ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਅੱਜ ਇੱਕ ਘਟਨਾ ਸਾਂਝੀ ਕਰਨੀ ਹੈ। ਆਪ ਜੀ ਭਾਈ ਸਰਬਜੀਤ ਸਿੰਘ ਜੀ ਕਥਾਵਾਚਕ ਜੀ ਜੋ ਲੁਧਿਆਣੇ ਵਾਲੇ ਨੇ, ਉਹਨਾਂ ਦੀਆਂ ਬਹੁਤ ਜ਼ਿਆਦਾ ਆਪ ਜੀ ਸੁਣਦੇ ਹੋਵੋਗੇ ਉਹਨਾਂ ਨੂੰ, ਉਹਨਾਂ ਦੀਆਂ ਕਥਾ ਜੋ ਨੈੱਟ ਤੇ ਪਾਉਂਦੇ ਨੇ। ਉਹਨਾਂ ਨੂੰ ਇੱਕ ਬੀਬੀ ਮਿਲੀ ਸੀ, ਇਹ ਘਟਨਾ ਉਹਨਾਂ ਨੇ ਜੋ ਦੱਸੀ ਹੈ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ। ਹੰਸਾਲੀ ਸਾਹਿਬ ਦੀ ਇਹ ਘਟਨਾ ਹੈ। ਹੰਸਾਲੀ ਸਾਹਿਬ ਜ਼ਿਮੀਂਦਾਰਾਂ ਦਾ ਪਰਿਵਾਰ ਸੀ ਇੱਕ, ਜੋ ਹਰ ਐਤਵਾਰ ਸੇਵਾ ਕਰਨ ਆਉਂਦਾ ਸੀ, ਜਿਵੇਂ ਭਾਂਡੇ ਧੋਣੇ, ਘਰੋਂ ਉਹਨਾਂ ਨੇ ਪ੍ਰਸ਼ਾਦੇ ਬਣਾ ਕੇ ਲਿਆਉਣੇ। ਉਹ ਜ਼ਿਮੀਂਦਾਰਾਂ ਦੇ ਘਰ ਇੱਕ ਬੀਬੀ ਕੰਮਕਾਰ ਕਰਦੀ ਸੀ, ਜਿਹਦਾ ਨਾਂ ਸੀ ਭਜਨੋ। ਉਹਨੇ ਕੀ ਕਰਨਾ, ਉਹਨਾਂ ਦੇ ਘਰ ਝਾੜੂ ਮਾਰਨਾ, ਪੋਚਾ ਮਾਰਨਾ, ਭਾਂਡੇ ਧੋ ਦੇਣੇ, ਨਾਲ ਸਾਰਾ ਕੰਮ ਤਕਰੀਬਨ ਕਰਾਉਣਾ। ਬਹੁਤ ਸਾਲਾਂ ਤੋਂ ਉਸ ਪਰਿਵਾਰ ਦੇ ਉਹ ਘਰ ਕੰਮ ਕਰ ਰਹੀ ਸੀ। ਜਦੋਂ ਉਹ ਜ਼ਿਮੀਂਦਾਰਾਂ ਦੇ ਪਰਿਵਾਰ ਨੇ ਹੰਸਾਲੀ ਸਾਹਿਬ ਹਰ ਐਤਵਾਰ ਆਉਣਾ ਤਾਂ ਉਸ ਬੀਬੀ ਨੂੰ ਨਾਲ ਲਿਆਉਣਾ, ਆਪਣਾ ਪਰਸ ਉਹ ਜ਼ਿਮੀਂਦਾਰਾਂ ਦੇ ਜਿਹੜੇ ਬੀਬੀਆਂ ਸੀ ਉਹਨਾਂ ਨੇ ਉਹ ਭਜਨ ਨੂੰ ਫੜਾ ਦੇਣਾ, ਰੋਟੀਆਂ ਵਾਲਾ ਜਿਹੜਾ ਆਪਣਾ ਝੋਲਾ ਹੁੰਦਾ ਸੀਗਾ ਪ੍ਰਸ਼ਾਦੇ ਲੈ ਕੇ ਉਹਨੂੰ ਫੜਾ ਦੇਣਾ। ਆ ਕੇ ਉਹਨਾਂ ਨੇ ਹੰਸਾਲੀ ਸਾਹਿਬ ਭਾਂਡੇ ਧੋਣੇ, ਸੇਵਾ ਕਰਨੀ। ਜਿਹੜੀਆਂ ਬੀਬੀਆਂ ਸੀ ਜ਼ਿਮੀਂਦਾਰਾਂ ਦੀਆਂ, ਉਹਨਾਂ ਨੇ ਆਪਣੇ ਛੋਟੇ ਬਰਤਨ ਧੋ ਲੈਣੇ ਤੇ ਜਿਹੜੀ ਬੀਬੀ ਭਜਨੋ ਸੀ ਉਹਨੇ ਵੱਡੇ ਪਤੀਲੇ ਮਾਂਜਣੇ, ਜਿਹੜੇ ਵੱਡੇ ਭਾਂਡੇ ਹੁੰਦੇ ਨੇ ਦੇਗੇ, ਉਹ ਧੋਣੇ, ਸੇਵਾ ਕਰਨੀ। ਪਰ ਜਿਹੜੀ ਭਜਨੋ ਸੀ ਉਹ ਬਹੁਤ ਗਰੀਬ ਪਰਿਵਾਰ ਚੋਂ ਸੀ। ਜਦੋਂ ਕਈ ਸਾਲ ਉਹ ਸੇਵਾ ਕਰਨ ਆਉਂਦੇ ਰਹੀ ਹੰਸਾਲੀ ਸਾਹਿਬ, ਉਹਦੇ ਮਨ ਦੇ ਵਿੱਚ ਇੱਕ ਦਿਨ ਫੁਰਨ ਆਇਆ, ਜਿਵੇਂ ਪਰਮਾਤਮਾ ਨੇ ਜਦੋਂ ਤੁਹਾਡੀ ਤਕਦੀਰ ਬਦਲਣੀ ਹੁੰਦੀ ਹੈ ਨਾ, ਉਸ ਸਮੇਂ ਕੋਈ ਨਾ ਕੋਈ ਪਰਮਾਤਮਾ ਹੱਲ ਕੱਢ ਕੇ ਰੱਖ ਦਿੰਦਾ, ਕੋਈ ਨਾ ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਉਹ ਜਿਹੜਾ ਕਰਨ ਕਾਰਨ ਕਾਰਨ ਬਣਦਾ ਨਾ, ਉਹ ਕਿਸੇ ਵੀ ਰੂਪ ਦੇ ਵਿੱਚ ਆ ਸਕਦਾ, ਕੋਈ ਦੋਸਤ ਮਿੱਤਰ, ਕੋਈ ਰੱਬ ਨਾ ਕਰੇ ਕਈ ਵਾਰੀ ਦੁਸ਼ਮਣ ਵੀ ਦੋਸਤ ਬਣ ਕੇ ਆ ਜਾਂਦਾ ਗਾ, ਜਦੋਂ ਪ੍ਰਮਾਤਮਾ ਨੇ ਭਲਾ ਕਰਾਉਣਾ ਹੋਵੇ।
ਤਾਂ ਉਸ ਬੀਬੀ ਦਾ ਭਲਾ ਹੋਣਾ ਸੀਗਾ, ਉਹ ਬਹੁਤ ਗਰੀਬ ਸੀ। ਉਹ ਦੱਸਦੀ ਸੀ ਕਿ ਕਦੇ ਮੈਂ ਆਪਣਾ ਨਵਾਂ ਕੱਪੜਾ ਲੈ ਕੇ ਨਹੀਂ ਪਾਇਆ, ਜੋ ਵੀ ਮੈਨੂੰ ਜ਼ਿਮੀਂਦਾਰਾਂ ਨੇ ਦੇ ਦੇਣਾ, ਇਹਨਾਂ ਨੇ ਆਪਣੇ ਪੁਰਾਣੇ ਕੱਪੜੇ ਦੇ ਦੇਣੇ, ਉਹੀ ਮੈਂ ਪਾ ਲੈਣੇ, ਉਹੀ ਮੇਰੇ ਬੱਚਿਆਂ ਨੇ ਪਾ ਲੈਣੇ, ਧੀ ਨੇ ਪਾ ਲੈਣੇ, ਉਹੀ ਕੱਪੜੇ ਮੇਰੇ ਪੁੱਤਰ ਨੇ ਪਾ ਲੈਣੇ। ਇੱਕ ਦਿਨ, ਕਿਉਂਕਿ ਕਈ ਸਾਲ ਹੋ ਗਏ ਸੀ ਸੇਵਾ ਕਰਦੀ ਨੂੰ, ਉਹਨੇ ਦੇਖਿਆ ਵੀ ਜਿਹੜੇ ਮੇਰੇ ਸਰਦਾਰ ਨੇ, ਜੱਟ ਜ਼ਿਮੀਂਦਾਰ ਨੇ, ਬਹੁਤ ਅਮੀਰ ਨੇ, ਇਹ ਇਹਨਾਂ ਦੀ ਪ੍ਰਮਾਤਮਾ ਨੇ ਬਾਂਹ ਫੜੀ ਹੋਈ ਹੈ, ਇਹ ਜਿਨ੍ਹਾਂ ਮਹਾਂਪੁਰਸ਼ਾਂ ਦੇ ਕੋਲ ਆਉਂਦੇ ਨੇ, ਮੈਂ ਵੀ ਕਿਤੇ ਉਹਨਾਂ ਨੂੰ ਅੱਗੇ ਅੱਜ ਅਰਦਾਸ ਕਰਕੇ ਦੇਖਾਂ, ਮੈਂ ਵੀ ਕੁਛ ਮੰਗ ਲਾਂ। ਪਰਮਾਤਮਾ ਨੇ ਜਦੋਂ ਕੋਈ ਰਾਹ ਦਿਖਾਉਣਾ ਹੁੰਦਾ ਹੈ, ਫਿਰ ਉਹ ਆਪਣਾ ਕੋਈ ਨਾ ਕੋਈ ਪਿਆਰਾ ਭੇਜਦਾ ਗਾ। ਹੰਸਾਲੀ ਵਾਲੇ ਮਹਾਂਪੁਰਸ਼ ਕੁਦਰਤੀ ਬਾਹਰ ਆ ਰਹੇ ਸੀ ਤੇ ਇਧਰੋਂ ਇਹਨਾਂ ਨੇ ਸੇਵਾ ਹੋ ਗਈ ਸੀ, ਸੇਵਾ ਤੋਂ ਬਾਅਦ ਚਲੇ ਗਏ। ਤਾਂ ਜਦੋਂ ਬਾਬਾ ਜੀ ਦੇ ਅੱਗੇ ਭਜਨੋਂ ਆਈ ਤਾਂ ਜਿਵੇਂ ਮਹਾਂਪੁਰਸ਼ਾਂ ਨੇ ਕਿਰਪਾ ਕਰਨ ਦੀ, ਭਾਈ ਹੋਰ ਦੱਸੋ। ਤਾਂ ਉਹ ਕਹਿੰਦੀ ਬੀਬੀ ਕਿ ਮਹਾਰਾਜ ਬੜਾ ਚਿਰ ਹੋ ਗਿਆ, ਬੜੇ ਸਾਲ ਲੰਘ ਗਏ, ਇੰਨੀ ਜ਼ਿੰਦਗੀ ਗਰੀਬੀ ਦੇ ਵਿੱਚ ਕੱਢ ਲਈ, ਕਦੇ ਨਵੇਂ ਕੱਪੜੇ ਨਹੀਂ ਪਾ ਕੇ ਦੇਖੇ, ਜਵਾਨੀ ਵੀ ਗਈ, ਬਚਪਨ ਵੀ ਗਿਆ, ਆ ਬਾਲ ਵੀ ਚਿੱਟੇ ਹੋ ਗਏ, ਪਰ ਇਹ ਗਰੀਬੀ ਆ ਜਿਹੜੀ ਇਹ ਕਦੋਂ ਖਤਮ ਹੋਏਗੀ, ਕਦੇ ਅਸੀਂ ਵੀ ਇਹਦੇ ਚੋਂ ਬਾਹਰ ਨਿਕਲਾਂਗੇ। ਮਹਾਂਪੁਰਸ਼ ਕਹਿੰਦੇ ਭਾਈ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ, ਸੇਵਾ ਸਿਮਰਨ ਕਰਿਆ ਕਰੋ। ਇੱਕ ਸੇਵਾਦਾਰ ਸੀ ਉੱਥੇ ਮੱਖਣ, ਉਹਨੂੰ ਕਹਿੰਦੇ ਐਂ ਕਰੋ, ਛੋਟਾ ਜਿਹਾ ਕੁੱਤਾ ਸੀਗਾ, ਉਹ ਚੱਕ ਕੇ ਲਿਆ ਕੇ ਭਜਨ ਨੂੰ ਦੇਤਾ। ਕਹਿੰਦੇ ਭਾਈ ਇਹਨੂੰ ਪਾਲ, ਇਹਦੀ ਸੇਵਾ ਕਰਿਆ ਕਰ, ਰੋਟੀ ਪਾਣੀ ਪਾਇਆ ਕਰ, ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਨਗੇ। ਇਹ ਮਹਾਂਪੁਰਸ਼ਾਂ ਦੀ ਮੌਜ ਹੁੰਦੀ ਹੈ, ਉਹਨਾਂ ਨੇ ਕਿਹੜੇ ਵਚਨ ਕਰਨੇ ਨੇ, ਕੀ ਕਰਨਾ। ਜਦੋਂ ਉਹਨਾਂ ਨੇ ਉਧਾਰ ਕਰਨਾ ਸੀ, ਉਹਦਾ ਭਲਾ ਕਰਨਾ ਸੀ, ਤਾਂ ਮਹਾਂਪੁਰਸ਼ਾਂ ਨੇ ਕਿਰਪਾ ਦ੍ਰਿਸ਼ਟੀ ਫੇਰ ਦਿੱਤੀ, ਨਜ਼ਰ ਕਰ ਦਿੱਤੀ ਉਹਦੇ ਉੱਪਰ। ਤਾਂ ਉਹ ਬੀਬੀ ਇਹ ਵੀ ਦੱਸਦੀ ਆ ਵੀ ਸਾਡੀ ਗਲੀ ਦੇ ਵਿੱਚ ਜਿੱਥੇ ਸਾਡਾ ਘਰ ਆ ਨਾ, ਉੱਥੇ ਤਾਂ ਕੋਈ ਸਮਾਨ ਵੇਚਣ ਵਾਲਾ, ਜਿਵੇਂ ਰੇਹੜੀ ਵਾਲੇ ਆਉਂਦੇ ਨਹੀਂ, ਕੋਈ ਸਬਜ਼ੀ ਵੇਚਣ ਆਉਂਦਾ, ਕੋਈ ਭਾਂਤ ਭਾਂਤ ਦੀਆਂ ਚੀਜ਼ਾਂ ਆਪਾਂ ਦੇਖਦੇ ਹਾਂ, ਕੋਈ ਨਾ ਕੋਈ ਆਉਂਦਾ। ਕਹਿੰਦੀ ਉਹ ਵੀ ਪਿੱਛੇ ਮੁੜ ਜਾਂਦਾ ਵੀ ਇਹ ਤਾਂ ਅੱਗੇ ਗਰੀਬਾਂ ਦਾ ਘਰ ਆ, ਇੱਥੇ ਕਿਹੜਾ ਇਹਨਾਂ ਨੇ ਕੋਈ ਚੀਜ਼ ਖਰੀਦਣੀ ਆ। ਵੀ ਅਸੀਂ ਇਹੋ ਜਿਹਾ ਸਮਾਂ ਦੇਖ ਰਹੇ ਹਾਂ।
ਅਕਾਲ ਪੁਰਖ ਨੇ ਕਿਰਪਾ ਕੀਤੀ, ਬੀਬੀ ਹਰ ਐਤਵਾਰ ਉਵੇਂ ਹੀ ਆਉਂਦੀ ਸੀ, ਸੇਵਾ ਕਰਦੀ ਰਹੀ, ਸਿਮਰਨ ਕਰਦੀ ਰਹੀ। ਕਿਤੋਂ ਅੱਗੋਂ ਰਿਸ਼ਤੇਦਾਰਾਂ ਦੇ ਵਿੱਚ ਫੋਨ ਆ ਗਿਆ ਵੀ ਭਾਈ ਦੁਬਈ ਦੇ ਵਿੱਚ ਵੀਜ਼ੇ ਖੁੱਲ੍ਹੇ ਨੇ ਡਰਾਈਵਰਾਂ ਦੇ ਲਈ, ਜੇ ਤੂੰ ਆਪਣੇ ਬੱਚੇ ਨੂੰ ਭੇਜਣਾ ਤਾਂ ਦੱਸ। ਉਹ ਕਹਿੰਦੇ ਵੀ ਭੇਜ ਤਾਂ ਦਈਏ ਪਰ ਪੈਸੇ ਵੀ ਤਾਂ ਹੋਣ। ਉਹ ਜਿਨ੍ਹਾਂ ਨੇ ਗੱਲ ਕੀਤੀ ਸੀ ਉਹ ਕਹਿੰਦੇ ਤੂੰ ਪੈਸੇ ਦੀ ਗੱਲ ਛੱਡ, ਤੂੰ ਬੱਚਾ ਭੇਜਣਾ ਤਾਂ ਦੱਸ। ਚਲੋ ਉਹਨੇ ਆਪਣਾ ਬੇਟਾ ਭੇਜ ਦਿੱਤਾ। ਉਹ ਦੁਬਈ ਦੇ ਵਿੱਚ ਜਿੱਥੇ ਕੰਮ ਕਰਦਾ ਸੀਗਾ ਟਰੱਕ ਦਾ, ਉਸ ਬੀਬੀ ਦਾ ਉੱਥੇ ਕੰਮ ਸੈੱਟ ਹੋ ਗਿਆ, ਉਸ ਬੱਚੇ ਦਾ। ਅੱਜ ਉਹ ਮੁੰਡਾ ਵਿਆਹਿਆ ਗਿਆ, ਉਹਦੇ ਵੀ ਬੱਚਾ ਹੋ ਗਿਆ, ਉਹ ਅੱਜ ਕੈਨੇਡਾ ਦੇ ਵਿੱਚ ਸੈੱਟ ਆ। ਮਹਾਰਾਜ ਨੇ ਸਾਰੀ ਗਰੀਬੀ ਹੀ ਖਤਮ ਕਰ ਦਿੱਤੀ। ਮਹਾਂਪੁਰਸ਼ਾਂ ਦੀ ਕਿਰਪਾ ਹੋਈ, ਗਰੀਬੀ ਉਹ ਖਤਮ ਹੋ ਗਈ। ਅੱਜ ਉਹ ਬੀਬੀ ਆਉਂਦੀ ਆ ਪਰ ਕਾਰ ਦੇ ਵਿੱਚ ਨਮਸਕਾਰ ਕਰਨ ਆਉਂਦੀ ਆ, ਸੇਵਾ ਕਰਨ ਆਉਂਦੀ ਆ। ਇਹ ਮਹਾਂਪੁਰਸ਼ ਇਸ ਤਰ੍ਹਾਂ ਤਕਦੀਰ ਬਦਲ ਦਿੰਦੇ ਨੇ। ਬਾਕੀ ਉਹਦੀ ਤਕਦੀਰ ਸੇਵਾ ਤੇ ਸਿਮਰਨ ਚੋਂ ਬਦਲੀ ਆ, ਕਿਉਂਕਿ ਚਾਹੇ ਉਹਨੂੰ ਕੋਈ ਪਤਾ ਨਹੀਂ ਸੀ ਵੀ ਇਹ ਜਿਹੜੀ ਮੈਂ ਸੇਵਾ ਕਰ ਰਹੀ ਹਾਂ ਇਹਦਾ ਕਿੰਨਾ ਫਲ ਆ, ਮੈਂ ਹੰਸਾਲੀ ਸਾਹਿਬ ਆ ਕੇ ਭਾਂਡੇ ਮਾਂਜ ਰਹੀ ਹਾਂ। ਪਰ ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ। ਮਹਾਰਾਜ ਨੂੰ ਤਾਂ ਪਤਾ ਸੀ ਨਾ ਵੀ ਇਹ ਸੇਵਾ ਕਰਨ ਆ ਰਹੀ ਆ। ਉਹਨਾਂ ਨੇ ਆਪਣਾ ਪਿਆਰਾ ਭੇਜ ਦਿੱਤਾ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ। ਉਸ ਬੀਬੀ ਦੀ ਫਿਰ ਦੇਖੋ ਗਰੀਬੀ ਕੱਟ ਦਿੱਤੀ। ਸੋ ਕਹਿਣ ਦਾ ਭਾਵ ਇਹ ਹੈ ਕਿ ਸੇਵਾ ਤੇ ਸਿਮਰਨ ਜਦੋਂ ਕੋਈ ਕਰਦਾ ਨਾ, ਸੇਵਾ ਤੇ ਸਿਮਰਨ ਦੇ ਵਿੱਚ ਕੋਈ ਜੁੜਦਾ, ਤਾਂ ਵਾਹਿਗੁਰੂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਮਹਾਰਾਜ ਕਹਿੰਦੇ ਨਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਭ ਸੁਆਮੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਮਹਾਰਾਜ ਕਹਿੰਦੇ ਵੀ ਜੇ ਸੇਵਾ ਕਰਕੇ ਜੋ ਮਰਜ਼ੀ ਮੰਗ ਲਵੇ ਉਹ ਮਿਲ ਜੂਗਾ, ਪਰ ਭਾਈ ਜੇ ਤੂੰ ਨਿਸ਼ਕਾਮ ਸੇਵਾ ਕਰੇਗਾ ਨਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜੇ ਨਿਸ਼ਕਾਮ ਸੇਵਾ ਕਰੇਗਾ ਨਾ, ਬਿਨਾਂ ਕੋਈ ਭਾਵਨਾ ਤੋਂ, ਬਿਨਾਂ ਕੋਈ ਇੱਛਾ ਤੋਂ, ਕਹਿੰਦੇ ਫਿਰ ਪ੍ਰਮਾਤਮਾ ਆਪ ਮਿਲ ਲੈਂਦਾ ਗਾ। ਤੇ ਸੇਵਾ ਕਰਦੇ ਕਰਦੇ ਉਹਦੇ ਮਨ 'ਚ ਫੁਰਨ ਆਇਆ ਤੇ ਮਹਾਰਾਜ ਨੇ ਤਕਦੀਰ ਬਦਲ ਦਿੱਤੀ। ਸੋ ਅਸੀਂ ਵੀ ਸੇਵਾ ਸਿਮਰਨ ਦੇ ਨਾਲ ਜੁੜੀਏ। ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੇ ਇਹਨੂੰ ਸ਼ੇਅਰ ਕਰਨਾ, ਕਿਉਂਕਿ ਜਦੋਂ ਸੰਗਤ ਇਹ ਚੀਜ਼ਾਂ ਦੇਖਦੀ ਹੈ ਤਾਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਅੱਗੇ ਵੀਡੀਓ ਬਣਾਉਣ ਦੀ, ਹੋਰ ਪਾਉਣ ਦੀ, ਵੀ ਸੰਗਤ ਦੇਖ ਰਹੀ ਹੈ, ਉਹਦਾ ਉਤਸ਼ਾਹ ਵੱਧ ਰਿਹਾ ਹੈ ਤੇ ਸਾਨੂੰ ਵੀ ਉਤਸ਼ਾਹ ਆਉਂਦਾ ਹੈ ਕਿ ਅਸੀਂ ਹੋਰ ਵਡਿਆਈ ਮਹਾਂਪੁਰਸ਼ਾਂ ਦੀ ਕਰੀਏ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਸੋ ਸੰਗਤ ਜੀ, ਭੁੱਲਾਂ ਮੇਰੀਆਂ ਨੇ, ਸਾਧ ਸੰਗਤ ਗੁਰੂ ਸਾਹਿਬ ਬਖਸ਼ਣ ਯੋਗ ਨੇ, ਅਸੀਸਾਂ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।